ਪਹਿਲਾਂ ਤਾਂ ਮੀਡੀਆ ਵਾਲੇ ਸਾਥੀਆਂ ਨੂੰ ਸਾਰਿਆਂ ਨੂੰ ਜੀ ਆਇਆਂ, ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ। ਮੇਰੇ ਨਾਲ ਮੇਰੇ ਬਾਰਡਰ ਦੇ ਤੇ ਖਾਸ ਤੌਰ ਤੇ ਰਾਜ ਸਿੱਖ ਬਰਾਦਰੀ ਦੇ ਸਾਰੇ ਸਰਪੰਚ ਸਾਹਿਬਾਨ, ਉਸ ਏਰੀਏ ਦੇ ਜਿਹੜੇ ਮੋਤਬਰ ਬੰਦੇ ਆ, ਉਹ ਸਾਰੇ ਪਿੱਛੇ ਨਾਲ ਮੇਰੇ ਆਏ ਆ। ਜਿਹੜਾ ਆਪਣਾ ਜਿਹੜਾ ਸਮਾਜ ਹੈ, ਜਿੱਥੇ ਜਿੱਥੇ ਐਜੂਕੇਸ਼ਨ ਚੱਲ ਗਈ ਹੈ, ਜੇ ਸਮਾਜ ਦੇ ਵਿੱਚੋਂ ਆਪਾਂ ਗਰੀਬੀ ਦੂਰ ਕਰਨੀ ਹੈ ਤਾਂ ਇੱਕੋ ਇੱਕ ਰਸਤਾ ਕਿ ਉਸ ਸਮਾਜ ਨੂੰ, ਉਸ ਸਟੇਟ ਨੂੰ, ਉਸ ਦੇਸ਼ ਨੂੰ ਜਿਹੜਾ ਐਜੂਕੇਟ ਕੀਤਾ ਜਾਵੇ। ਐਜੂਕੇਸ਼ਨ ਤੋਂ ਬਿਨਾਂ ਨਾ ਤਾਂ ਬੇਰੁਜ਼ਗਾਰੀ ਦੂਰ ਹੋ ਸਕਦੀ ਹੈ, ਨਾ ਉਸ ਦੇਸ਼ ਦੀ, ਉਸ ਏਰੀਆ ਦੀ ਜਿਹੜੀ ਹੈ ਆਰਥਿਕ ਸਥਿਤੀ ਠੀਕ ਹੋ ਸਕਦੀ ਹੈ। ਅਸੀਂ ਜਿਸ ਏਰੀਆ ਦੇ ਵਿੱਚ ਰਹਿੰਦੇ ਹਾਂ, ਅਜਨਾਲਾ ਸਾਡਾ ਹਲਕਾ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਹਲਕਾ ਜਿਹੜਾ ਬਾਰਡਰ ਦੇ ਉੱਤੇ ਨਾਲ ਲੱਗਦਾ, ਇੱਕ ਪਾਸੇ ਬਾਰਡਰ ਆ, ਨਾਲ ਹੀ ਬਾਰਡਰ ਦੇ ਰਾਵੀ ਦਰਿਆ ਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਨੂੰ ਇਸ ਇਲਾਕੇ ਨੂੰ ਕਈ ਸੰਕਟ ਜਿਹੜੇ ਝੱਲਣੇ ਪਏ, ਜੰਗਾਂ ਵੀ ਝੱਲਣੀਆਂ ਪਈਆਂ, ਹੜ੍ਹ ਵੀ ਝੱਲਣੇ ਪਏ, ਔਰ ਜਦੋਂ ਕਰੋਨਾ ਕਾਲ ਆਇਆ ਉਦੋਂ ਵੀ ਬਹੁਤ ਬੁਰੀ ਤਰ੍ਹਾਂ ਅਸੀਂ ਲੋਕ ਝੰਬੇ ਗਏ। ਅਸੀਂ ਹਰ ਤਰ੍ਹਾਂ ਦੀ ਮੁਸੀਬਤ ਜਿਹੜੀ ਉਹ ਝੱਲੀ ਹੈ, ਔਰ ਅਸੀਂ ਦੇਸ਼ ਦੇ ਲਈ ਬਾਰਡਰ ਤੇ ਆਪਣੀਆਂ ਫੌਜਾਂ ਦੇ ਨਾਲ, ਆਪਣੇ ਪੈਰਾਮਿਲਟਰੀ ਫੋਰਸਸ ਦੇ ਨਾਲ ਖੜ ਕੇ ਹਮੇਸ਼ਾ ਹੀ ਚਟਾਨ ਦੀ ਤਰ੍ਹਾਂ ਖੜੇ ਆ ਜਦੋਂ ਵੀ ਦੇਸ਼ ਨੂੰ ਲੋੜ ਪਈ ਆ। ਪਰ ਅਜਨਾਲੇ ਦੇ ਨਾਲ ਲੰਮੇ ਸਮੇਂ ਤੋਂ ਇੱਕ ਵਿਤਕਰਾ ਜਿਹੜਾ ਐਜੂਕੇਸ਼ਨ ਦੇ ਪੱਖ ਤੋਂ ਇੱਕ ਬਹੁਤ ਵੱਡਾ ਵਿਤਕਰਾ ਜਿਹੜਾ ਉਹ ਕੀਤਾ ਗਿਆ। ਉਹ ਵੋਟਾਂ ਜਦੋਂ ਆਉਂਦੀਆਂ ਸੀਗੀਆਂ ਤੇ ਵੋਟਾਂ ਦੇ ਵਿੱਚ ਅਕਾਲੀ ਕਾਂਗਰਸੀ ਜਿਹੜੇ ਉਹ ਇਹ ਲਾਰੇ ਲਾ ਕੇ ਵੋਟਾਂ ਲੈ ਜਾਂਦੇ ਸੀਗੇ ਕਿ ਅਸੀਂ ਇਸ ਏਰੀਏ ਦੇ ਵਿੱਚ ਰਾਜ ਸਿੱਖਾਂ ਦੇ ਵਾਸਤੇ, ਬਾਰਡਰ ਦੇ ਲੋਕਾਂ ਵਾਸਤੇ ਇੱਕ ਜਿਹੜਾ ਕਾਲਜ ਆ, ਵਧੀਆ ਕਾਲਜ ਜਿਹੜਾ ਉਹ ਬਣਾਵਾਂਗੇ। ਪਰ ਉਹ ਲਾਰੇ ਰਹਿ ਗਏ। ਦੋ ਦੋ, ਤਿੰਨ ਤਿੰਨ ਵਾਰ, ਚਾਰ ਚਾਰ ਵਾਰ, ਪੰਜ ਪੰਜ ਵਾਰ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ। ਖਾਸ ਤੌਰ ਤੇ ਦੋ ਹੀ ਪਰਿਵਾਰ, ਇੱਕ ਪਰਿਵਾਰ ਕਾਂਗਰਸ ਦਾ, ਇੱਕ ਅਕਾਲੀ ਦਲ ਦਾ। ਉਹਨਾਂ ਨੇ ਕਈ ਵਾਰ ਲਾਰੇ ਲਾਏ। ਜਦੋਂ 22 ਦੀ ਇਲੈਕਸ਼ਨ ਆਈ, ਜਦੋਂ ਆਪਾਂ ਇਲੈਕਸ਼ਨ ਲੜੇ ਸੀਗੇ, ਤੇ ਆਹ ਜਿਹੜੇ ਲੋਕ ਬੈਠੇ ਮੇਰੇ ਨਾਲ ਬਾਰਡਰ ਦੇ ਕੰਢੇ ਵਾਲੇ, ਇਹਨਾਂ ਇਲੈਕਸ਼ਨ ਦੇ ਵਿੱਚ ਕਿਹਾ ਜੀ ਧਾਲੀਵਾਲ ਸਾਹਿਬ ਸਾਡੇ ਨਾਲ ਹਰ ਵਾਰ ਮਤਲਬ ਇਹ ਕਹਿ ਕੇ ਵੋਟਾਂ ਲੈ ਲਈਆਂ ਜਾਂਦੀਆਂ ਕਿ ਇੱਥੇ ਕਾਲਜ ਬਣਾਵਾਂਗੇ, ਪਰ ਅੱਜ ਤੱਕ ਕੋਈ ਕਾਲਜ ਨਹੀਂ ਬਣਿਆ, ਸਾਨੂੰ ਕੋਈ ਜਿਹੜਾ ਮਤਲਬ ਕੋਈ ਸਹੂਲਤ ਨਹੀਂ ਦਿੱਤੀ। ਐਜੂਕੇਸ਼ਨ ਨੂੰ ਕਿਵੇਂ ਜਿਹੜਾ ਉੱਚਾ ਜਿਹੜਾ ਚੁੱਕਣਾ, ਇਹਦੇ ਤੋਂ ਪਹਿਲਾਂ ਅਸੀਂ ਇਹਨਾਂ ਤੇ ਜਿਹੜੇ ਸਕੂਲ ਹੈ, ਸਕੂਲਾਂ ਦੇ ਉੱਤੇ ਕਰੋੜਾਂ ਰੁਪਈਆ ਲਾਇਆ। ਬੱਲੜਵਾਲ ਸਕੂਲ ਦੇ ਉੱਤੇ ਅਸੀਂ 1.5 ਕਰੋੜ ਤੋਂ ਵੱਧ ਪੈਸੇ ਲਾਏ ਕਿ ਸਕੂਲ A1 ਹੋਵੇ, ਜਿੱਥੇ ਸਾਡੀਆਂ ਧੀਆਂ ਸਾਡੇ ਪੁੱਤ ਜਿਹੜੇ ਆ ਉਹ ਪੜ੍ਹ ਸਕਣ। ਔਰ ਸਾਰੰਗਦੇਵ ਦੇ ਸਕੂਲ ਦੇ ਉੱਤੇ 92 ਲੱਖ ਦੇ ਕਰੀਬ ਅਸੀਂ ਪੈਸਾ ਲਾ ਕੇ ਨਵੀਂ ਬਿਲਡਿੰਗ ਬਣਾਈ। ਔਰ ਜਗਦੇਵ ਖੁਰਦ ਜਿੱਥੇ ਸਾਡੇ ਸਾਰੇ ਸਰਪੰਚ ਸਾਹਿਬ ਬੈਠੇ ਆ, ਜਿੱਥੇ ਸਾਡਾ ਸਾਰਾ ਹੀ ਅਗਲਾ ਏਰੀਆ ਪੜ੍ਹਨ ਆਉਂਦਾ, ਉੱਥੇ ਕਰੀਬ 60 ਲੱਖ ਰੁਪਈਆ ਜਿਹੜਾ ਲਾ ਕੇ ਸਕੂਲ ਨੂੰ A1 ਕੀਤਾ। ਸਾਰੇ ਹੀ ਉਧਰ ਸਕੂਲਾਂ ਦੇ ਉੱਤੇ ਅਸੀਂ ਪੈਸੇ ਲਾਏ ਵੀ ਆ ਤੇ ਲਾ ਰਹੇ ਆ, ਤਾਂ ਜੋ ਐਜੂਕੇਸ਼ਨ ਜਿਹੜੀ ਆ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ, ਚੰਗੀ ਐਜੂਕੇਸ਼ਨ ਜਿਹੜੀ ਉਹ ਮਿਲ ਸਕੇ। ਔਰ ਅਸੀਂ ਜਿਹੜੀ ਕੋਸ਼ਿਸ਼ ਦੇ ਵਿੱਚ ਸੀਗੇ, ਅਸੀਂ ਜਿਹੜਾ ਇਲੈਕਸ਼ਨ ਦੇ ਵਿੱਚ ਐਲਾਨ ਕੀਤਾ ਸੀਗਾ ਕਿ ਇਸ ਏਰੀਏ ਦੇ ਵਿੱਚ ਕਾਲਜ ਜਿਹੜਾ ਅਸੀਂ ਇੱਕ ਵਧੀਆ ਕਾਲਜ ਬਣਾਵਾਂਗੇ ਆਪਣੇ ਧੀਆਂ ਪੁੱਤਾਂ ਦੇ ਵਾਸਤੇ। ਉਹਦਾ ਐਲਾਨ ਹੋਰ ਕਿਸੇ ਦੀ ਨਹੀਂ, ਮੇਰੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਉਸ ਵੇਲੇ ਦਿੱਲੀ ਦੇ ਡਿਪਟੀ ਸੀਐਮ ਸੀਗੇ, ਇਸ ਵੇਲੇ ਪੰਜਾਬ ਦੇ ਪ੍ਰਭਾਰੀ ਨੇ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਸੈਦੋ ਗਾਜੀ ਪਿੰਡ ਦੇ ਵਿੱਚ ਸਰਪੰਚ ਸਾਹਿਬ ਆਏ, ਇਹਨਾਂ ਦੇ ਘਰ ਮੀਟਿੰਗ ਸੀਗੀ, ਉਹਨਾਂ ਨੇ ਉੱਥੇ ਅਨਾਉਂਸਮੈਂਟ ਕੀਤੀ ਕਿ ਅਸੀਂ ਸਰਕਾਰ ਆਉਣ ਤੇ ਜ਼ਰੂਰ ਕਾਲਜ ਜਾਂ ਯੂਨੀਵਰਸਿਟੀ ਜਿਹੜੀ ਉਹ ਬਣਾਵਾਂਗੇ। ਔਰ ਉਸ ਚੀਜ਼ ਨੂੰ ਅਮਲੀ ਜਾਮਾ ਜਿਹੜਾ ਉਹ ਪਹਿਨਾਇਆ ਗਿਆ। ਔਰ 15 ਕਿੱਲੇ ਜ਼ਮੀਨ ਜਿਹੜੀ ਬਿਕਰਾਹੂਰ ਪਿੰਡ ਦੇ ਵਿੱਚ ਜਦੋਂ ਅਸੀਂ 1 ਸਾਲ ਪਹਿਲਾਂ ਕਾਲਜ ਦੀ ਕਾਰਵਾਈ ਸ਼ੁਰੂ ਕੀਤੀ, ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਕਿਹਾ ਕਿ ਕਾਲਜ ਜਿਹੜਾ ਦੇ ਦਾਂਗੇ, ਤੇ ਜ਼ਮੀਨ ਲੱਭਣ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ, ਸਾਨੂੰ ਕਿਤੇ ਇਕੱਠੀ ਜ਼ਮੀਨ ਨਹੀਂ ਮਿਲਦੀ, ਪਰ ਬਿਕਰਾਹੂਰ ਦੀ ਜ਼ਮੀਨ ਜਿਹੜੀ ਸਰਪੰਚ ਸਾਹਿਬ ਸਾਡਾ ਬਲਾਕ ਪ੍ਰਧਾਨ ਵੀ ਆ ਲੱਖੇ ਵੀਰ ਜੀ ਹੋਣੀ, ਉਹਨਾਂ ਦੀ ਪੰਚਾਇਤ ਨੇ 15 ਕਿੱਲੇ ਜ਼ਮੀਨ ਅੱਜ ਤੋਂ 6 ਮਹੀਨੇ ਪਹਿਲਾਂ ਸਾਨੂੰ ਜਿਹੜੀ ਉਹ ਦਿੱਤੀ। ਉਹ 15 ਕਿੱਲੇ ਜ਼ਮੀਨ ਜਿਹੜੀ ਆ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਂ ਤੇ ਹੋਈ। ਉਹਦੇ ਤੋਂ ਬਾਅਦ ਫਿਰ ਅਗਲਾ ਮਾਮਲਾ ਸੀਗਾ ਕਿ ਪੈਸੇ ਜਿਹੜੇ ਉਹਦਾ ਸਾਰਾ ਐਸਟੀਮੇਟ ਲਵਾਇਆ, ਸਾਰਾ ਪ੍ਰੋਜੈਕਟ ਤਿਆਰ ਕੀਤਾ ਤੇ ਸਾਡੀਆਂ ਫਾਈਲਾਂ ਜਿਹੜੀਆਂ ਫਾਈਨਾਂਸ ਡਿਪਾਰਟਮੈਂਟ ਕੋਲ ਗਈਆਂ।
ਹੜ੍ਹ ਆ ਗਏ, ਹੜ੍ਹਾਂ ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਨੇ ਪੈਸੇ ਦੂਜੇ ਪਾਸੇ ਕਨਵਰਟ ਕਰਤੇ ਤੇ ਫਾਈਨਾਂਸ ਡਿਪਾਰਟਮੈਂਟ ਨੇ ਕਿਹਾ ਜੀ ਥੋੜੀ ਵੇਟ ਕਰਨੀ ਪਊਗੀ, ਪਰ ਸੀਐਮ ਸਾਹਿਬ ਨੇ ਕਹਿ ਕੇ ਜਿਹੜਾ ਸਾਡਾ punjab ਦਾ PIDB, ਜਿਹੜਾ punjab ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਲਾ ਬੋਰਡ ਹੈ, ਉਹਦੇ ਵਿੱਚੋਂ ਕੱਲ ਜਿਹੜਾ ਸਾਨੂੰ 15 ਕਰੋੜ ਰੁਪਈਆ, ਜਿਹੜਾ ਸਾਨੂੰ 14 ਕਰੋੜ 99 ਲੱਖ 78 ਹਜ਼ਾਰ ਰੁਪਈਆ ਜਿਹੜਾ ਉਹ ਕੱਲ ਸੈਂਕਸ਼ਨ ਕਰਤਾ। ਤੇ ਸਾਡਾ ਕਾਲਜ ਜਿਹੜਾ, ਇਹਨੂੰ ਮਨਜ਼ੂਰੀ ਪਹਿਲਾਂ ਮਿਲ ਗਈ ਸੀਗੀ, ਮਨਜ਼ੂਰੀ ਤੇ 6 ਮਹੀਨੇ ਪਹਿਲਾਂ ਮਿਲ ਗਈ, ਪਰ ਪੈਸੇ ਦੀ ਪ੍ਰੋਬਲਮ ਸੀਗੀ। ਉਹ ਪੈਸਾ ਜਿਹੜਾ ਉਹ ਸਾਨੂੰ ਮਿਲ ਗਿਆ ਔਰ ਇਸ ਏਰੀਏ ਦੇ ਵਿੱਚ ਇਦਾਂ ਦਾ ਕਾਲਜ ਬਣਾਵਾਂਗੇ ਆਪਾਂ। ਔਰ ਇਹ ਜਗ੍ਹਾ ਇਸ ਕਰਕੇ ਵੀ ਅਸੀਂ ਸੋਚ ਕੇ ਕੀਤੀ ਕਿ ਦੂਸਰੇ ਪਾਸੇ ਵੀ ਭਿੰਡੀ ਸੈਦਾਂ ਤੇ ਅੱਗੇ ਨਾਲ ਦਾ ਸਾਰਾ ਇਲਾਕਾ ਜਿਹੜਾ ਸਾਡੇ ਰਾਜ ਸਿੱਖ ਬਰਾਦਰੀ ਦਾ, ਤੇ ਅਸੀਂ ਚਾਹੁੰਦੇ ਸੀ ਕਿ ਇੱਕ ਸੈਂਟਰਲ ਪੁਆਇੰਟ ਹੋ ਜਾਏ ਜਿੱਥੇ ਜ਼ਮੀਨ ਵੀ ਮਿਲ ਜੇ ਤੇ ਜਿੱਥੇ ਟੋਟਲ ਰਾਜ ਸਿੱਖਾਂ ਦੇ ਜਿਹੜੇ ਆ ਉਹ ਬੱਚੇ ਇੱਥੇ ਆ ਸਕਣ। ਸੋ ਬਹੁਤ ਵਧੀਆ ਜਗ੍ਹਾ ਦੇ ਉੱਤੇ, ਬੜਾ ਵਧੀਆ ਰੋਡ ਹੈ, ਸੜਕ ਦੇ ਉੱਤੇ ਜਿਹੜਾ ਉਹ ਜਗ੍ਹਾ ਸਾਨੂੰ ਪੰਚਾਇਤ ਨੇ ਦਿੱਤੀ ਹੈ ਔਰ ਸਰਕਾਰ ਨੇ ਉਹ ਪੈਸੇ ਜਿਹੜੇ ਆ ਉਹ ਸਾਨੂੰ ਦੇ ਦਿੱਤੇ ਆ। ਕੱਲ ਪ੍ਰਿੰਸੀਪਲ ਸੈਕਟਰੀ ਐਜੂਕੇਸ਼ਨ ਉਹਨਾਂ ਨੇ ਇਹਦੇ ਬਾਰੇ ਦੇ ਵਿੱਚ ਲੈਟਰ ਮੈਨੂੰ ਦਿੱਤੀ ਕਿ ਅਸੀਂ ਜਲਦੀ ਜਿਹੜਾ ਇਹਦਾ ਟੈਂਡਰ ਜਿਹੜਾ ਲਾ ਰਹੇ ਹਾਂ। ਔਰ ਮੇਰੀ ਕੋਸ਼ਿਸ਼ ਹੋਊਗੀ, ਮੇਰੀ ਬੇਨਤੀ ਹੋਊਗੀ ਕਿ ਮੈਂ ਇਹਦਾ ਉਦਘਾਟਨ ਜਿਹੜਾ, ਜਿੱਥੇ punjab ਦੇ ਮੁੱਖ ਮੰਤਰੀ ਆਉਣਗੇ, ਉੱਥੇ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਸੱਦਾ ਦਾਂਗੇ, ਮਨੀਸ਼ ਸਿਸੋਦੀਆ ਜੀ ਨੂੰ ਸੱਦਾ ਦਾਂਗੇ। ਬਹੁਤ ਹੀ ਮੇਰਾ ਪਿਆਰਾ ਤੇ ਛੋਟਾ ਵੀਰ, ਸਾਡਾ ਸਾਰਿਆਂ ਦਾ ਉਹ ਲਾਡਲਾ, ਜਿਹਨੇ ਬੜੀ ਮਦਦ ਕੀਤੀ ਇਸ ਮਾਮਲੇ 'ਚ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸੱਦਾ ਦਿਆਂਗੇ। ਔਰ ਮੈਂ ਇਹਨਾਂ ਸਾਰਿਆਂ ਦਾ ਹੀ ਅਜਨਾਲੇ ਦੇ ਪੂਰੇ ਹਲਕੇ ਵੱਲੋਂ ਔਰ ਇਸ ਆ ਜਿਹੜੀ ਟੀਮ ਬੈਠੀ ਬਾਰਡਰ ਦੀ, ਜਿਹੜੇ ਸਾਡੇ ਰਾਜ ਸਿੱਖ ਬਰਾਦਰੀ ਦੇ ਬੰਦੇ ਬੈਠੇ ਆ, ਇਹਨਾਂ ਨੂੰ ਬਸ ਇੱਕੋ ਗੱਲ ਸਮਝਾਉਣੀ ਆ ਕਿ ਸਰ, ਮੈਂ ਜਦੋਂ ਉੱਥੇ ਜਾਂਦਾ, ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਕਿ ਲੜਨਾ ਨਹੀਂ, ਲੜਾਈ ਨਹੀਂ ਕਰਨੀ, ਲੜਾਈਆਂ ਚੋਂ ਬਾਹਰ ਨਿਕਲ ਜਾਓ। ਆਪਾਂ ਆਪਣੇ ਬੱਚਿਆਂ ਨੂੰ ਪੜਾਉਣਾ, ਆਪਣੀਆਂ ਧੀਆਂ ਨੂੰ ਪੜਾਉਣਾ।